ਤੂੰ ਬੜੀ ਗੁੰਮ ਜੀ ਬੈਠੀ, ਕੀ ਗੱਲ ਆ? ਚਾਹ ਚੂਹ ਬਣਾਈ ਕਿ ਨਹੀਂ?
ਉਹ ਜੋਬਨ, ਗੁੰਮ ਸੁੰਮ ਕੀ ਬਹਿਣਾ ਵਾ।
ਕੀ ਹੋਇਆ?
ਆ ਮੰਮੀ ਤੁਹਾਡੀ ਦਾ ਨਾ ਸੁਭਾਅ ਬੜਾ ਅੜਬ ਜਿਹਾ ਹੀ ਆ। ਦੋਵੇਂ ਨੇ ਬੱਚੇ ਖੇਡਣ ਡਏ ਸੀ, ਇਹਨਾਂ ਖੇਡਣਾ ਵੀ ਆ, ਲੜਨਾ ਵੀ ਆ, ਘੁਲਣਾ ਵੀ ਆ, ਫੇਰ ਇੱਕੋ ਮਿੱਕੋ ਹੋ ਜਾਣਾ, ਤੁਹਾਨੂੰ ਵੀ ਪਤਾ ਵਾ। ਤੇ ਉਹ ਕਿਤੇ ਆਪਣਾ ਰਾਜਵੀਰ ਡਿੱਗ ਗਿਆ ਗੌਰਵ ਕੋ, ਇਹਨੇ ਆਹ ਮਾਰੀ ਮੁੰਡੇ ਦੇ ਆ ਚਪੇੜ, ਮੁੰਡਾ ਰੋਂਦਾ ਰੋਂਦਾ ਮੇਰੇ ਕੋਲ ਚਲ ਗਿਆ। ਤੁਹਾਨੂੰ ਵੀ ਪਤਾ ਵਾ, ਮੈਂ ਤੇ ਮਹਾਂ ਜੀ ਲਾਉਣ ਡਈ ਆ ਵੀ ਚੱਲ ਉਹਦੇ ਆਰੇ ਲੱਗ ਜੇ ਹਨਾ, ਉਹਦਾ ਅਜੇ ਵੀ ਪਿੱਛੇ ਧਿਆਨ ਆ। ਪਰ ਮੰਮੀ ਨੂੰ ਇਦਾਂ ਚਾਹੀਦੀ ਨਹੀਂ ਆ। ਨਿਆਣੇ ਆ ਨਾ, ਕਈ ਵਾਰੀ ਰੁੱਸਣਾ ਮੰਨਣਾ, ਜੇ ਉਹਦੇ ਲਾਈ ਤੇ ਉਹਦੇ ਵੀ ਹੌਲੀ ਜਿਹੀ ਨਾਲ ਲਾ ਦਿੰਦੀ, ਤੇ ਮੁੰਡਾ ਨਾ ਸਾਰੀ ਰਾਤ ਹੋ ਗਿਆ ਨਾ ਵੀ ਰੋਂਦਾ ਰਿਹਾ।
ਉਹ ਉਹ ਐਦਾਂ ਨਹੀਂ ਕਰੀਦਾ ਹੁੰਦਾ, ਨਿਆਣਿਆਂ ਕਹਿਣਾ ਪੈਂਦਾ, ਸਿਆਣੇ ਬੰਦੇ ਨੂੰ ਕਹਿਣਾ ਹੀ ਹੁੰਦਾ ਵੀ ਪੁੱਤ ਕੋਈ ਗੱਲ ਨਹੀਂ, ਜੇ ਉਹ ਡਿੱਗਿਆ, ਜੇ ਉਹ ਡਿੱਗਦਾ ਫਿਰ ਉਹਦੇ ਮਾਰ ਦੇਣੀਆਂ ਉਹਨੇ ਦੋ।
ਉਹਦੇ ਨਹੀਂ ਮਾਰਨੀਆਂ ਉਹ ਮੈਨੂੰ ਪਤਾ ਵਾ, ਤੁਸੀਂ ਫਿਰ ਉਹ ਗੱਲ ਕਰ ਦਿੰਦੇ।
ਕਿਉਂ? ਐਦਾਂ ਦੀ ਗੱਲ ਨਾ ਕਰਿਆ ਕਰ, ਪਤਾ ਵਾ।
ਪਤਾ ਕੀ ਆ, ਏਦਾਂ ਨਿਆਣਿਆਂ ਦਾ ਜੀਅ ਨਹੀਂ ਲੱਗਣਾ, ਤੁਹਾਨੂੰ ਵੀ ਪਤਾ। ਕਦੀ ਉਹਨੂੰ ਮੈਂ ਕੋਹ ਦਿੰਨੀ, ਕਦੀ ਕੋਹ ਦਿੰਨੀ ਆ। ਚੱਲ ਭਾਵੇਂ ਅਲੱਗ ਅਲੱਗ ਹੀ ਸਕੂਲ 'ਚ ਜਾਂਦੇ ਆ, ਜਿੱਦਾਂ ਦਾ ਟਿਫਨ ਪੈਕ ਉਹਦਾ ਕਰਦੀ, ਉੱਦਾਂ ਦਾ ਉਹਦਾ ਕਰਦੀ ਆ। ਇਹ ਥੋੜ੍ਹੀ ਮੈਂ ਕੋਈ ਵਿਤਕਰਾ ਕਰਦੀ ਆ ਆਪਣੇ ਪੁੱਤ 'ਚ ਵੀ ਆਪਣੇ ਭਤੀਏ ਨਾਲ ਜ਼ਿਆਦਾ ਕਰਦੀ ਆ।
ਇਹ ਗੱਲ ਤੇਰੇ ਨਾਲ ਪਹਿਲਾਂ ਮੰਮੀ ਨੇ ਕੀਤੀ ਵੀ ਕਹੇ ਵਿਗੜੇ ਤੋਂ ਹੀ ਕਹਿਣਾ ਹੀ ਕਹਿਣਾ ਵਾ।
ਤੇ ਹੋਇਆ ਤਾਂ ਗੌਰਵ ਰਾਜਵੀਰ ਨੂੰ ਕੁਛ ਵੀ ਨਹੀਂ, ਤੇ ਕਿਤੇ ਮਾੜਾ ਜਿਹਾ ਏਦਾਂ ਹੌਲੀ ਜਿਹਾ ਡਿੱਗ ਗਿਆ।
ਦਵਿੰ ਦਵਿੰਦਰ ਕੋਈ ਗੱਲ ਨਹੀਂ, ਸਿਆਣੇ ਬੰਦੇ ਕਹਿੰਦੇ ਆ, ਮੈਂ ਨਹੀਂ ਕਿਸੇ ਨੂੰ ਥੱਪੜ ਮਾਰਨ ਦੇ। ਇਹ ਥੋੜੀ ਗੱਲ ਵੀ ਹੈ ਉਹਦੀ ਦਿਲ ਤੇ ਗੱਲ ਆ ਕੇ ਬਹਿ ਜਾਣੀ।
ਉਹ ਮੈਂ ਕਿਹੜਾ ਕਹਿੰਦੀ ਵੀ ਇਹਨੂੰ ਝ- ਝਿੜਕਣ ਨਾ, ਝਿੜਕਣਾ ਪੈਂਦਾ ਵਾ। ਜੇ ਨਿਆਣੇ ਨੂੰ ਨਾ ਹੀ ਆਖਾਂਗੇ ਤੇ ਉਹ ਵਿਗੜ ਜੂਗਾ, ਪਰ ਡੁੱਲੇ ਵਿਗੜੇ ਤੋਂ ਕਹਿਣਾ ਚਾਹੀਦਾ ਨਾ ਬੱਚੇ ਨੂੰ। ਡੁੱਲਾ ਵਿਗੜਾ ਹੋਊ ਤੇ ਉਹ ਤੋਂ ਕਹਿਣਾ ਪੈਂਦਾ ਵਾ, ਪਰ ਇਹ ਥੋੜੀ ਵੀ ਉਹ ਉਹ ਆਪੇ ਹੀ ਗਿਰ ਗਿਆ, ਆਪੇ ਹੀ ਭੱਜਿਆ ਜਾਂਦਾ। ਮੈਂ ਇੱਧਰੋਂ ਵੇਖਿਆ ਸੀ ਅੰਦਰੋਂ।
ਉਹ ਕੋਈ ਗੱਲ ਨਹੀਂ, ਵੇਖ ਅਸੀਂ ਲਿਆਂਦਾ ਨਾ ਸਿਰ ਚੁੱਕ ਕੇ, ਸਾਡੀ ਜ਼ਿੰਮੇਵਾਰੀ ਆ ਅਸੀਂ ਉਹਨੂੰ ਸਾਂਭਣਾ। ਮਾੜਾ ਚੰਗਾ ਉਹਨੂੰ ਪਹਿਲਾਂ ਕਿਹਾ ਪੁੱਤ ਕੋਈ ਗੱਲ ਨਹੀਂ, ਮੈਂ ਕਿੱਦਾਂ ਉਹਨੂੰ ਗੱਲ ਨੂੰ ਲਾਉਣਾ, ਠੀਕ ਆ?
ਉਹ
ਸਕੂਲੋਂ ਆਉਣੀ ਵਾਲਾ।
ਉਹੀ ਤੇ ਮੈਂ ਕਹਿੰਦੀ ਆ, ਮੈਂ ਕਿਹਾ ਤੁਸੀਂ ਵੀ ਨਾ ਵਿਤਕਰਾ ਜਿਹਾ ਹੀ ਕਰਤਾ ਵਾ।
ਨਹੀਂ, ਮੈਂ ਵਿਤਕਰਾ ਇੱਕ ਇੱਕ ਇੰਨੀ ਚੀਜ਼ ਦਾ ਨਹੀਂ ਕਰਦਾ।
ਕਿਉਂ?
ਮੰਮੀ ਦੇ ਤਾਂ ਸੁਭਾਅ ਦਾ ਤੈਨੂੰ ਪਤਾ ਹੀ ਆ।
ਲੈ ਤੇ ਮੈਨੂੰ ਪੂਰਾ ਮਾਣ ਆ, ਤੇ ਇਸੇ ਕਰਕੇ ਮੈਂ ਗੌਰਵ ਨੂੰ ਨਾਲ ਲੈ ਆਈ ਆ। ਤੁਸੀਂ ਮੇਰੀ ਪੂਰੀ ਸਪੋਰਟ ਡਏ ਜੇ ਕਰਨ।
ਫਿਰ ਦਵਿੰਦਰ ਪਤਾ ਕੀ, ਸਿਆਣੇ ਬੰਦੇ ਕਰਦੇ ਹੁੰਦੇ ਨੋਕ ਝੋਕ, ਤੂੰ ਨਾ ਡਰ, ਜਦੋਂ ਮੈਂ ਹੈਗਾ ਨਾ ਮੈਂ ਆਪੇ ਸਾਂਭ ਲੈਣਾ ਸਾਰਾ ਕੁਝ, ਠੀਕ ਆ? ਜੇ ਲਿਆਂਦਾ ਨਾ ਤੇ ਉਹਨੂੰ ਐ ਵਧੀਆ ਬੰਦਾ ਬਣਾ ਕੇ ਫੇਰ ਭੇਜਾਂਗੇ ਉੱਥੇ, ਨੌਕਰੀ ਨਾਕਰੀ ਦਵਾ ਕੇ ਭੇਜੂ, ਟੈਨਸ਼ਨ ਕਰ ਲੈਣੀ ਆ। ਇਦਾਂ ਕਰ, ਅਹ ਮੰਮੀ ਨੂੰ ਮੈਂ ਕਹਿ ਗਿਆ ਚੌਲ ਬਣਾਏ ਲੂਣ ਵਾਲੇ, ਉਹਨੇ ਉਹ ਪਾ ਨਾਲ ਆਪ ਖਾ, ਨਾਲੇ ਮੈਨੂੰ ਮੈਂ ਜਾਣਾ ਮੁੜ ਕੇ ਮੋਟਰ ਨੂੰ। ਐਦਾਂ ਨਾ ਟੈਨਸ਼ਨ ਲਿਆ ਕਰ।
ਲੈ ਪ੍ਰਾਹੁਣੇ ਆ ਗਏ ਆ।
ਹਾਂਜੀ ਮਾਸੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਸਿਹਤਾਂ ਠੀਕ ਠਾਕ ਆ?
ਹਾਂ ਠੀਕ ਠਾਕ, ਹਾਂਜੀ ਆਪਣੀ ਦੱਸੋ।
ਅਸੀਂ ਵੀ ਠੀਕ ਆ।
ਦਵਿੰਦਰ ਅੰਦਰ ਹੀ ਚੱਲ ਜਾਓ।
ਠੀਕ।
ਵੇਖਾ ਮੁੰਡਾ ਕਾਹਦਾ ਆ ਗਿਆ ਹੁਣ, ਮਗਰ ਢੋਆ ਢਵਾਈਆਂ ਲੱਗਣੀਆਂ, ਅੱਗੇ ਕਿਸੇ ਨੂੰ ਰਾਹ ਨਹੀਂ ਆਉਂਦਾ। ਹੈਂ ਆ ਲੈ ਦਸਾਂ ਵੀਹਾਂ ਦਾ ਪਤਾ ਨਹੀਂ ਕੀ ਲਿਫਾਫੇ 'ਚ, ਕਿਤੇ ਫਰੂਟ ਵੀ ਨਹੀਂ ਲੱਭਾ ਹੁਣ ਤੇ ਮੁੰਡੇ ਲਈ। ਏਦਾਂ ਖਾਲੀ ਆ ਜਾਂਦੀਆਂ, ਹੱਥ ਜਿਹਾ ਭੜਕਾਉਂਦੀਆਂ।
ਕਰੋ, ਗੌਰਵ ਦਾ ਟਾਈਮ ਹੋਇਆ ਵਾ ਤੇ ਤੁਸੀਂ ਉਹਨੂੰ ਲੈ ਆਇਓ, ਮੈਂ ਭਾਂਡੇ ਚੁੱਕ ਲੈਣੀ, ਫੜਾ ਦਿਓ।
ਲੈ ਭਾਬੀ ਆਈ ਹੋ।
ਹਾਂ ਹੈਂ ਹਾਏ ਓ ਰੱਬਾ, ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹਾਂ ਹੋਰ ਠੀਕ ਠਾਕ?
ਵਧੀਆ। ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ।
ਹਾਂ ਬੈਠੋ, ਮੈਂ ਆ ਗਈ ਪਾਣੀ ਲੈ ਕੇ।
ਅਕਾਲ ਭਾਜੀ। ਕੋਈ ਨੀ।
ਉੱਥੇ ਚੱਲ ਜਾਓ ਅੰਦਰ ਹੀ,
ਚਲੋ।
ਉੱਧਰ ਭਾਲਦੇ ਨਹੀਂ, ਮੈਂ ਰੋਟੀ ਖਾਦੀ, ਮੈਂ ਮੁੰਡਾ ਲੈ ਆਵਾਂ।
ਆਲ ਬਾਬ ਜੀ, ਮੇਰੀ ਗੱਲ ਸੁਣੋ, ਤੁਸੀਂ ਫੋਨ ਕਰ ਦਿੰਦੇ ਮੈਨੂੰ।
ਮੇਰਾ ਜੀ ਘਰ ਆਇਆ ਗੌਰਵ ਨੂੰ ਮਿਲਣ ਨੂੰ।
ਗੌਰਵ ਵੀ ਆਉਣ ਹੀ ਵਾਲਾ ਵਾ।
ਵੀ ਨੂੰ ਰਾਤੀ ਕਹਿਣ ਡਈ ਹਾਂ ਵੀ ਘਰ ਖਾਲੀ ਹੋਇਆ, ਮਾਸਾ ਦਿਲ ਨਹੀਂ ਲੱਗਣ ਡਿਆ। ਉਹ ਆਂਦੇ ਜੇ ਜ਼ਿਆਦਾ ਹੀ ਉਧਰੀਆਂ ਤੇ ਤੂੰ ਮਿਲਿਆ ਜਾ ਕੇ।
ਚੱਲ ਵਧੀਆ ਕੀਤਾ, ਉਹਨੇ ਵੇਖੀ ਖੁਸ਼ ਹੋ ਜਾਣਾ ਵੇਖ ਕੇ ਵੀ ਮੰਮਾ ਆਈ ਆ। ਮੈਂ ਉਹ ਜੋਬਨ ਨੂੰ ਡਈ ਹਾਂ ਕਹਿਣ, ਚੌਲ ਖਾ ਕੇ ਡਈ ਤੇ ਮੈਂ ਕਿਹਾ ਹੁਣ ਟਾਈਮ ਹੋਇਆ ਵਾ ਤੇ ਬਾਹਰ ਚੱਲ ਜਾਓ, ਫਿਰ ਗੱਡੀਆਂ ਬੱਸਾਂ ਆਉਂਦੀਆਂ ਤੁਹਾਨੂੰ ਪਤਾ ਵਾ।
ਹੂੰ। ਅੱਛਾ। ਗੱਲ ਸੁਣ, ਚੱਲ ਜਾਂਦਾ ਸਕੂਲੇ ਆਰਾਮ ਨਾਲ?
ਮੈਂ ਯਾਦ ਕਰਦਾ ਵਾ, ਕਰਦਾ ਕਿਉਂ ਨਹੀਂ ਆ? ਉੱਠਣ ਲੱਗਾ ਕਰਦਾ ਹੁੰਦਾ ਮੰਮਾ ਮੰਮਾ, ਫਿਰ ਮੈਂ ਜਦੋਂ ਦਿੰਦੀ ਖਾਣ ਪੀਣ ਨੂੰ ਤੇ ਫਿਰ ਚਲੋ ਕਰਨ ਲੱਗ ਜਾਂਦਾ, ਹੋ ਜਾਂਦਾ ਸੋਮਨ ਜਿਹਾ। ਤੇ ਮੈਨੂੰ ਇਹ ਗੱਲ ਦੱਸੋ, ਵੀਰ ਜੀ ਨਾਲ ਲਈ ਆਉਂਦੇ ਤੁਸੀਂ?
ਵੀਰ ਜੀ ਫੇਰ ਕਿਸੇ ਦਿਨ ਹੋ ਜਾਣਗੇ। ਉਹਨਾਂ ਨੇ ਤਾਂ ਕਹਿਣਾ ਕਦੀ ਕਣਕ ਬੀਜਣੀ, ਅੱਜ ਆਹ ਕਰਨ ਵਾਲਾ, ਉਹ ਕਰਨ ਵਾਲਾ। ਮੇਰਾ ਜ਼ਿਆਦਾ ਹੀ ਦਿਲ ਕਰਨ ਡਿਆ ਸੀ ਮਿਲਣ ਨੂੰ। ਮੈਂ ਚੱਲ ਹੋ ਆਉਂਦੀ।
ਤੇ ਮੰਮੀ ਮੰਮੀ ਕਿੱਦਾਂ ਵਾ, ਠੀਕ ਆ?
ਮੰਮੀ ਵੀ ਬਥੇਰਾ ਯਾਦ ਕਰਦੇ ਆ,
ਹਾਏ ਰੌਣਕ ਹੀ ਉਹਦਾ ਘਰ ਦੀ ਰੌਣਕ ਜਿੱਦਣ।
ਮਨ ਖਰਾਬ ਕਰਦੇ ਆ। ਮੈਂ ਉਹਨਾਂ ਲਾਗੇ ਤੇ ਜ਼ਿਆਦਾ ਨਾਂ ਹੀ ਨਹੀਂ ਲੈਂਦੀ, ਮੈਂ ਕਿਹਾ ਚਿੰਤਾ ਕਰਨਗੇ। ਮੈਂ ਕਿਹਾ ਏਦਾਂ ਸ਼ਨੀ ਐਤਵਾਰ ਹੋਊਗਾ, ਦੀਦੀ ਨੂੰ ਕਹੂੰਗੀ ਮਿਲਾ ਜਾਓ ਆਣ ਕੇ।
ਆਹੋ ਕੋਈ ਨਹੀਂ, ਮੈਂ ਮਿਲਾ ਲਿਆਉਂਗੀ। ਤੇ ਸਾਡੇ ਘਰ ਤੇ ਰੌਣਕ ਲੱਗੀ, ਦੋਵੇਂ ਜਾਣੇ ਖੇਡਦੇ ਤੇ ਕਿਤੇ ਕਿਤੇ ਮੈਂ ਨਹੀਂ, ਮੈਂ ਸਾਰਾ ਦਿਨ ਟਾਈਮ ਪਾਸ ਹੋ ਜਾਂਦਾ ਜਦੋਂ ਛੁੱਟੀ ਹੁੰਦੀ ਆ।
ਚਲੋ ਇੰਨਾ ਹੀ ਬੜਾ ਵਾ ਵੀ ਗੌਰਵ ਦਾ ਜੀ ਲੱਗ ਗਿਆ।
ਹਾਂ ਨਹੀਂ ਜੀ ਲੱਗਾ।
ਮੈਨੂੰ ਇਹ ਹੀ ਵੀ ਹਰ ਚੀਜ਼ ਦੀ ਜਿੱਦ ਬੜੀ ਕਰਦਾ ਹੁੰਦਾ, ਇਹਦਾ ਦਿਲ ਨਹੀਂ ਲੱਗਣਾ।
ਰਾਤ ਨੂੰ ਸੱਚ ਦੱਸਾਂ, ਰਾਤ ਨੂੰ ਸੌਣ ਲੱਗਾ ਕਰਦਾ ਮਾੜਾ ਜਿਹਾ ਤੇ ਜਾਂ ਸਵੇਰੇ ਉੱਠਣ ਲੱਗਾ ਕਰਦਾ ਵਾ, ਮੁੜ ਕੇ ਤੇ ਚੱਲ ਸਕੂਲੇ ਰਹਿੰਦਾ ਵਾ।
ਮਾਸੀ ਜੀ ਤੇ ਨੀ ਕੋਈ ਗੱਲਬਾਤ ਕਰਦੇ?
ਨਹੀਂ ਨਹੀਂ, ਮਾਸੀ ਜੀ ਨੇ ਕਿਉਂ ਕਰਨੀ ਆ? ਤੇ ਚਲੋ ਤੁਸੀਂ ਬਹੁਤ, ਮੈਂ ਚਾਹ ਬਣਾ ਲਿਆਵਾਂ।
ਚੱਲ ਵੇਖ ਲਓ, ਕੋਈ ਗੱਲ ਨਹੀਂ, ਤਾਂ ਅੱਜ ਠਹਿਰ ਕੇ ਬਣਾ ਲੈਂਦੀ, ਗਰਮੀ ਜਿਹੀ ਲੱਗੀ, ਤੁਰ ਕੇ ਆਈ।
ਅੱਛਾ ਤੇ ਮੈਨੂੰ ਇਹ ਗੱਲ ਦੱਸੋ ਵੀ ਆਈ ਸੋਨੀ ਮੁੜ ਕੇ ਘਰ, ਗੋਪੀ ਭਾਜੀ?
ਨਾ, ਉਹ ਆਪ ਤਾਂ ਚੱਲ ਗਏ ਡਿਊਟੀ।
ਹੈਂ ਅੱਛਾ ਤੇ ਉਹਨੇ ਨਹੀਂ
ਸੋਨੀ ਦਾ ਤੈਨੂੰ ਪਤਾ ਹੀ ਆ, ਉਹ ਸਾਡੇ ਵੱਲ ਉਦੋਂ ਨਹੀਂ ਕਦੀ ਆਈ, ਸ਼ੁਰੂ ਤੋਂ ਨਹੀਂ ਆਈ।
ਵੇਖ ਲਓ
ਹੁਣ ਅੱਜ ਕਿਹੜੀ ਨਵੀਂ ਗੱਲ ਵਾ?
ਖੂਨ ਹੀ ਸਫੇਦ ਹੋ ਗਏ ਆ।
ਮੈਂ ਤੇ ਚੱਲ ਮੈਨੂੰ ਤੇ ਸ਼ਰੀਕਣੀ ਕਹਿੰਦੀ ਹੋਊਗੀ ਵੀ ਮੈਂ ਇਹਨੂੰ ਮਿਲਣਾ ਵਰਤਣਾ ਨਹੀਂ, ਇਹਦੇ ਵੱਲ ਜਾਣਾ ਨਹੀਂ, ਤੇ ਸੱਸ ਤੇ ਇਹਦੀ ਵੀ ਆ, ਕਦੀ ਬੀਜੀ ਨੂੰ ਵੇਖਣ ਵੀ ਨਹੀਂ ਆਏ।
ਹੂੰ ਇਹਦੀ ਵੀ ਸਾਂਝੀ ਆ।
ਵੇਖ ਲਾ, ਬਾਹਰ ਵੀ ਚਲ ਗਿਆ ਵਾ, ਵੇਖ ਲਾ, ਸ਼ਰਮਿੰਦਾ ਹੋਇਆ ਉਦਣ ਦੀਆਂ ਗੱਲਾਂ ਤੋਂ, ਜਾਣ ਲੱਗਾ ਮਿਲਣ ਨਹੀਂ ਆਇਆ ਘਰ।
ਇਹਨੂੰ ਨਹੀਂ ਮੇਰੀ ਗੱਲ ਸੁਣ, ਆਹੋ ਮੈਨੂੰ ਇਹ ਦੱਸੋ ਵੀ ਉਹਨੂੰ ਪਤਾ ਨਾ ਲੱਗਾ ਹੋਊ ਵੀ ਗੌਰਵ ਚਲ ਗਿਆ ਭੂਈ ਕੋ?
ਪਤਾ ਹੋਊਗਾ, ਪਤਾ ਕਿਉਂ ਨਹੀਂ ਹੋਣਾ?
ਨਹੀਂ ਵੀ ਘਰ ਆਉਂਦੀ ਤੇ ਆਂਢ ਗੁਆਂਢ ਨਹੀਂ ਦੱਸਣ ਨੂੰ, ਸਾਰਿਆਂ ਨੂੰ ਪਤਾ ਲੱਗ ਲੱਗ।
ਆਹੋ ਵੇਖ ਲਾ ਕਿੱਦਾਂ ਦੇ ਆਂਦੇ ਹੁੰਦੇ ਆ ਵੀ ਮਾਪਿਆਂ ਦੀ ਸਿੱਖ ਮੁੱਤ ਹੁੰਦੀ ਆ, ਮੱਤ ਹੁੰਦੀ ਜੇ ਧੀ ਪੁੱਤ ਨੂੰ ਚੰਗੀ ਦੇਵੇ। ਸੋਚੇ ਵੀ ਚੱਲ ਜੇ ਤੇਰੇ ਨਾਲ ਸਰੀਕਾ ਤੇ ਸੱਸ ਨਾਲ ਥੋੜੀ ਸਰੀਕਾ ਵਾ,
ਮੇਰੀ ਮੰਮੀ ਨੂੰ ਨਹੀਂ ਮਿਲਣ ਆਈ ਕਦੀ।
ਗਲਤ ਗੱਲ ਆ।
ਚਲੋ ਕੋਈ ਗੱਲ ਨਹੀਂ, ਦਿਨ ਤੇ ਸਾਰਿਆਂ ਦੇ ਲੰਘ ਜਾਣੇ ਆ, ਗੱਲਾਂ ਹੀ ਯਾਦ ਰਹਿ ਜਾਂਦੀਆਂ।
ਵੇ ਭਾਬੀ ਕਹਿਣ ਦੀ ਗੱਲ ਨਹੀਂ ਆ, ਕਦੀ ਵੀ ਚਾਅ ਨਾਲ ਮੇਰੇ ਕੋਲ ਨਹੀਂ ਆਈ, ਕਦੀ ਵੀ ਨਹੀਂ।
ਹੁਣ ਜਿੱਦਾਂ ਗੋਪੀ ਰਹਿ ਕੇ ਗਿਆ ਵਾ, ਹੱਕ ਨਹੀਂ ਬਣਦਾ।
ਤੇ ਚਲੋ ਤੇ ਫਰਜ਼ ਨਹੀਂ ਬਣਦਾ। ਕਹਿ ਕੇ ਵੀ ਆਈ ਹਾਂ ਮੈਂ ਵੀ ਵੀਰ ਗੇੜਾ ਮਾਰਿਓ, ਕਹਿੰਦਾ ਸੀ ਆਊਂਗਾ, ਉਹ ਮੈਂ ਥੋੜਾ ਜਿਹਾ ਬੋਲ ਜੂ ਆਈ ਹਾਂ, ਖਰੇ ਉਹਦੇ ਕਰਕੇ ਹੀ ਨਹੀਂ ਮਤਲਬ ਆਈ ਹੈ ਨਾ।
ਹੂੰ ਕੀਤਾ ਨਾ ਗੁੱਸਾ, ਗੁੱਸਾ ਤੇ ਮਾਸ- ਮਾੜੀ ਜਿਹੀ ਵੀ ਗੱਲ ਮੰਮੀ ਓਦਾਂ ਵੀ ਕਿਤੇ ਗੱਲਾਂ 'ਚ ਵੀ ਗੱਲ ਕਹਿ ਦੇ ਨਾ ਤੇ ਵਿਸਾਂ ਘੋਲਦੀ ਰਹਿਣਾ, ਕਈ ਦਿਨ ਵੜਨਾ ਨਹੀਂ ਮੁੜ ਕੇ। ਤੇ ਹੁਣ ਤੇ ਓਦਾਂ ਹੀ ਨਹੀਂ ਕਦੀ ਆਈ।
ਹੂੰ ਹੂੰ
ਇੱਕ ਦੋ ਵਾਰੀ ਇਹਨਾਂ ਨੇ ਕਹਿ ਜੋ ਦਿੱਤਾ ਪੈਸਿਆਂ ਪੂਸਿਆਂ ਵੱਲੋਂ, ਉਦੋਂ ਦੇ ਥਾਨੂੰ ਹੀ ਪਿਛਾਂਹ ਹਟ ਗਏ ਆ ਵੀ ਕਿਤੇ ਮੰਗ ਹੀ ਨਾ ਲੈਣ।
ਚਲੋ ਚਲੋ ਕੋਈ ਗੱਲ ਨਹੀਂ, ਮਹਾਰਾਜ ਨੇ ਦਿਨ ਮੋੜ ਦੇਣੇ ਆ। ਮੁੰਡਾ ਵਧੀਆ ਸਕੂਲੇ ਪੈ ਗਿਆ ਵਾ ਹਨਾ।
ਚਲੋ ਇਹ ਚੰਗੇ ਸਕੂਲੇ ਪੜ੍ਹ ਜੇ, ਅਸੀਂ ਤੇ ਬੜਾ ਵੱਡਾ ਕਦਮ ਚੁੱਕਿਆ ਵਾ, ਨਹੀਂ ਤੇ ਜੀਤ ਨਹੀਂ ਕਰਦਾ ਦਵਿੰਦਰ, ਬੜਾ ਔਖਾ ਰਹਿਣਾ।
ਤੇ ਆਹੋ ਹੂੰ
ਰਾਤ ਸਵੇਰੇ ਜਦੋਂ ਰੋਟੀ ਖਾਈਦੀ ਆ ਨਾ ਤੇ ਕਿੰਨਾ ਦਿਲ ਨੂੰ ਹੌਲ ਜਿਹੇ ਪੈਂਦੇ, ਕਿੰਨੀ ਵਾਰੀ ਮੈਂ ਰੋਈ ਆ ਤੂੰ ਸੋਚ ਵੀ ਨਹੀਂ ਸਕਦੀ।
ਮੇਰੀ ਗੱਲ ਸੁਣ, ਮਨ 'ਚ ਇਹੋ ਜਿਹੀ ਗੱਲ ਨਹੀਂ ਕਰਨੀ ਹੁਣ ਸੋਚਣੀ, ਹੁਣ ਉਹਦਾ ਜੀ ਲੱਗਾ ਵਾ ਤੇ ਹੌਸਲਾ ਹੀ ਦੇ ਕੇ ਜਾਣਾ, ਆਉਣ ਹੀ ਵਾਲਾ ਵਾ।
ਇੱਕ ਜਨਾਨੀ ਜਿਹੜੀ ਆ ਨਾ ਰੋ ਕੇ ਆਪਣਾ ਮਨ ਹਲਕਾ ਕਰ ਲੈਂਦੀ ਤੇ ਬੰਦਾ ਤੇ ਰੋ ਵੀ ਨਹੀਂ ਸਕਦਾ। ਇਹ ਵੀ ਬੁਝੇ ਬੁਝੇ ਜੇ ਇੱਥੇ ਬਹਿ ਉੱਥੇ ਬਹਿ, ਕਿੰਨੇ ਦਿਨ ਚੁੱਪ ਚੁੱਪ ਰਹੇ, ਵੇਖ ਕੇ ਜੀ ਨੂੰ ਕੁਛ ਹੋਣਾ। ਦਿਲ ਸਾਰਿਆਂ ਦਾ ਬੁਝਿਆ ਸੀ, ਪਰ ਮੈਂ ਮੰਮੀ ਨੂੰ ਹੌਸਲਾ ਦੇਣਾ, ਇਹਨਾਂ ਨੇ ਮੈਨੂੰ ਦੇਣਾ ਤੇ ਆਪ ਇਹਨਾਂ ਨੇ ਚੁੱਪ ਕਰਕੇ ਤੁਰੇ ਫਿਰਨਾ।
ਬੁਝਿਆ ਵਾ ਹਾਂ,
ਕਈ ਦੀ ਮੇਰੇ ਦਿਲ 'ਚ ਆਉਣੀ ਵੀ ਮੈਨੂੰ ਕਿਹੜਾ ਪਤਾ ਨਹੀਂ ਲੱਗਣ ਡਿਆ।
ਪਤਾ ਨਹੀਂ ਲੱਗਣ ਡਿਆ। ਚੱਲ ਕੋਈ
ਪਤਾ ਨਾਲੇ ਇਹ ਵੀ ਹੋ ਜਾਂਦਾ ਨਾ ਕਿ ਚੱਲ ਦੋ ਹੋਣ, ਇੱਕ ਬੱਚਾ ਆਪਾਂ ਕਿਤੇ ਭੇਜ ਵੀ ਦਿੰਦੇ ਆ ਤੇ ਦੂਜੇ ਨਾਲ ਸਾਡਾ ਦਿਲ ਲੱਗਾ ਰਹਿੰਦਾ ਵਾ।
ਲੱਗਾ ਰਹਿੰਦਾ ਹਾਂ।
ਜਦੋਂ ਇੱਕ ਯਕਦਮ ਗੌਰਵ ਆ ਗਿਆ ਉੱਥੋਂ ਤੇ ਘਰ ਖਾਲੀ ਜਿਹਾ ਹੋ ਗਿਆ, ਸੁੰਨ ਮਸਾਨ ਜਿਹੀ ਪੈ ਗਈ।
ਹੂੰ ਚਲੋ ਬਹੁ, ਨਾਲੇ ਮੈਂ ਜੋਬ ਨੂੰ ਕਹਾਂ ਵੀ ਬਾਹਰ ਗੌਰਵ ਦੀ ਗ- ਬੱਸ ਆਉਣ ਵਾਲੀ ਆ ਤੇ ਖਲੋ ਜੇ ਹਨਾ, ਤੁਸੀਂ ਬਹੁ ਮੈਂ ਆ ਗਈ।
ਠੀਕ।
ਲੈ ਆ ਗਿਆ ਵਾ।
ਹਾਂਜੀ, ਆ ਗਿਆ।
ਤੇ ਫੁੱਫੜ
ਫੁੱਫੜ ਪੱਠੇ ਪਾਉਣ ਗਿਆ।
ਵੇਲੀ ਮੰਮੀ ਆਈ ਅੱਜ ਹੈਂ,
ਹਾਂਜੀ। ਅੱਛਾ, ਕਿੱਥੇ ਮੰਮੀ?
ਆਵੇ ਅੰਦਰ।
ਤਲਵੀਰ, ਤਲਵੀਰ ਆ ਗਿਆ।
ਮੰਮੀ ਅਸੀਂ ਗਏ।
ਤੇਰਾ ਜੀ ਲੱਗਾ ਵਾ?
ਨਹੀਂ, ਪਰ ਚੀਜ਼ੀਆਂ ਭੂਈ ਬੜੀ ਦਿੰਦੀ ਆ, ਪਰ ਮੈਂ ਘਰ ਜਾਣਾ ਵਾ।
ਘਰ ਜਾਣਾ ਵਾ? ਕੋਈ ਗੱਲ ਨਹੀਂ, ਜਦੋਂ ਛੁੱਟੀਆਂ ਪੈਣਗੀਆਂ ਨਾ ਫਿਰ ਲੈ ਕੇ ਜਾਵਾਂਗੇ। ਫਿਰ ਪੜ੍ਹਾਈ ਕਰਨੀ ਨਾ, ਸੋਹਣਾ ਅੱਛਾ ਬੱਚਾ ਬਣਨਾ ਵਾ।
ਲੈ ਫੜ। ਲੜ ਗਈ ਪਾਣੀ ਵਾ।
ਆਵੇ, ਮੈਂ ਤੇਰੇ ਵਾਸਤੇ ਲੇਸ ਲੈ ਕੇ ਆਈ, ਤੂੰ ਖਾਣਾ ਹੁੰਦਾ ਨਾ।
ਹੂੰ।
ਇੱਕ ਤੇਰਾ ਵਾ, ਇੱਕ ਰਾਜਵੀਰ ਦਾ। ਰਾਜਵੀਰ ਨਹੀਂ ਆਇਆ?
ਉਹ ਇੱਥੇ ਲੇਟ ਆਉਂਦਾ ਥੋੜਾ ਜਿਹਾ।
ਲੇਟ ਅਲੱਗ ਅਲੱਗ ਬੱਸਾਂ ਤੇ ਆਉਂਦੇ?
ਆਹੋ, ਅਲੱਗ ਅਲੱਗ ਜਾਂਦੇ ਆ।
ਪਰ ਦਵਿੰਦਰ, ਬੱਚੇ ਅਲੱਗ ਅਲੱਗ ਸਕੂਲਾਂ 'ਚ ਪਾਉਣ ਦੀ ਕੀ ਲੋੜ ਸੀ?
ਉਹ ਨਹੀਂ ਭਾਬੀ ਜੀ, ਜਿਹੜਾ ਗਾ ਰਾਜਵੀਰ ਵਾਲਾ ਸਕੂਲ ਆ ਨਾ, ਬਹੁਤ ਵੱਡਾ ਵਾ। ਉੱਥੇ ਪੁੱਛ ਗਿੱਛ ਕਰਦੇ ਆ ਵੀ ਮਾਂ ਪਿਓ ਕੀ ਕਰਦਾ ਬੱਚੇ ਦਾ, ਕੀ ਉਹਨਾਂ ਦਾ ਮਤਲਬ ਕਾਰੋਬਾਰ ਜਿੱਦਾਂ ਵੀ ਆ, ਤੇ ਤਾਂ ਕਰਕੇ ਥੋੜਾ ਅਲੱਗ ਅਲੱਗ ਪਾਇਆ ਇਹਨਾਂ ਨੂੰ। ਉਹਦਾ ਇਹ ਵੀ ਆਰ ਪੀ ਐਸ ਸਕੂਲ ਆ, ਵਧੀਆ ਵਾ।
ਨਹੀਂ, ਉਹ ਨਹੀਂ ਕੋਈ ਗੱਲ, ਇਕੱਠਿਆਂ ਦਾ ਦਿਲ ਲੱਗਾ ਰਹਿਣਾ ਸੀ ਨਾ।
ਹੈਂ? ਨਹੀਂ ਨਹੀਂ, ਦਿਲ ਲੱਗਾ ਵਾ, ਪੁੱਛ ਹਾਂ, ਲੱਗਾ ਨਾ ਕਰੋ ਦਿਲ? ਹਾਂ, ਭੂਈ ਕੋ ਦਿਲ ਕਿਹਦਾ ਲੱਗਣਾ ਵੇਖੀ, ਬੜਾ ਖੁਸ਼ ਰਹਿੰਦਾ ਮੇਰਾ ਪੁੱਤ। ਚੀਜੀ ਖਾਓ ਤੇ ਫਿਰ ਵਰਦੀ ਚੇਂਜ ਕਰਦੇ ਹਨਾ, ਕੱਪੜੇ ਚੇਂਜ ਕਰ ਲਈ। ਔਰ
ਕਿੰਨੀ ਸੋਹਣੀ ਯੂਨੀਫਾਰਮ ਪਾਈ ਹੈ ਤੈਨੂੰ। ਚਲੋ ਚੰਗੇ ਸਕੂਲੇ ਪੜ੍ਹ ਜੂਗਾ ਤੇ ਥੋੜ੍ਹਾ ਬਹਿਣ ਖਲੋਣ ਦੀ ਤਮੀਜ਼ ਆ ਜੂਗੀ, ਚੰਗਾ ਕੰਮ ਮਿਲ ਜੂਗਾ, ਭਾਵੇਂ ਪ੍ਰਾਈਵੇਟ ਹੀ ਸਹੀ। ਅੱਜ ਕੱਲ੍ਹ ਪੜ੍ਹਾਈ ਲਿਖਾਈ ਚੰਗੀ ਬਹੁਤ ਜ਼ਰੂਰੀ ਹੈ।
ਹੋਰ ਪ੍ਰੀਤ ਦੱਸੋ ਕਿੱਦਾਂ ਵਾ?
ਬਸ ਵਧੀਆ ਮਾਸੀ ਜੀ, ਤੁਸੀਂ ਸੁਣਾਓ?
ਪਿੰਡ ਦਾ ਸੁਣਾਓ।
ਪਿੰਡ ਵੀ ਠੀਕ ਹੈ।
ਚ- ਠੀਕ ਹੀ ਚਾਹੀਦਾ।
ਹਾਂ, ਤੁਸੀਂ ਸੁਣਾਓ, ਸਿਹਤਾਂ ਠੀਕ ਰਹਿੰਦੀਆਂ?
ਹਾਂ ਠੀਕ ਵਾ। ਹਾਂ ਠੀਕ ਵਾ।
ਚਲੋ ਇੰਨਾ ਹੀ ਬੜਾ ਵਾ, ਨਹੀਂ ਤੇ ਅੱਜ ਕੱਲ੍ਹ ਤੇ ਸਰੀਰਾਂ ਦੇ ਵਿੱਚ ਹੈ ਹੀ ਕੁਛ ਨਹੀਂ
ਹਾਂ ਹਾਂ ਪ੍ਰੀਤ, ਗੋਪੀ ਆਇਆ ਸੀ ਤੇ ਚੱਲ ਗਿਆ ਤਾਂ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ।
ਆ। ਇੱਦਾਂ ਹੀ ਆਂਦੇ ਛੁੱਟੀ ਥੋੜ੍ਹੀ ਆ।
ਹਾਂ, ਇੱਥੇ ਕਿਤੇ ਕੜੀ ਮਿਲ ਮੁਲ ਜਾਂਦਾ।
ਹਲ।
ਦਵਿੰਦਰ, ਚਾਹ ਇੱਦਾਂ ਹੀ ਲਾਈ ਆ।
ਉਹ ਨਹੀਂ ਨਹੀਂ, ਥੋੜੀ ਲਿਆਈ ਮੈਂ, ਥੋੜੀ ਥੋੜੀ ਪੀਓ, ਮੈਂ ਜੋਬ ਨੂੰ ਘੱਲਿਆ ਵੱਡੇ ਤੇ।
ਆਹ ਪਹਿਲਾਂ ਮੰਗਾ ਲੈਣਾ ਸੀ, ਉਹਦਾ ਫੋਕੀ ਪੀ ਲੈਣੀ।
ਚਲੋ ਕੋਈ ਨਹੀਂ, ਪਹਿਲਾਂ ਪੀ ਲਓ।
ਕੋਈ ਗੱਲ ਨਹੀਂ,
ਹਾਂ, ਮੈਂ ਸਮੋਸੇ ਲੈਣ ਘੱਲਿਆ।
ਪ੍ਰੀਤ, ਮੈਨੂੰ ਇੱਕ ਗੱਲ ਦੱਸ, ਗੋਪੀ ਨੂੰ ਸਾਡੇ ਨਾਲ ਕੋਈ ਇਤਰਾਜ਼ਗੀ ਸੀ? ਕਿਤੇ ਇੱਥੋਂ ਤੱਕ ਨਹੀਂ ਆਇਆ ਹੈਂ? ਮੈਂ ਰਾਜਵੀਰ ਨੂੰ ਆਖਿਆ ਵੀ ਮਾਮਾ ਆਇਆ ਹੀ ਨਹੀਂਗਾ, ਬਾਹਰੋਂ ਕੁਛ ਲਿਆਇਆ ਹੋਣਾ ਵਾ ਖਾਣ ਪੀਣ ਨੂੰ, ਤੈਨੂੰ ਦੇਣ ਆਉਣਾ ਵਾ। ਮੈਂ ਆਖਿਆ ਅੱਜ ਆਉਂਦਾ, ਕੱਲ੍ਹ ਆਉਂਦਾ, ਸਾਨੂੰ ਤਾਂ ਹੁਣ ਪਤਾ ਲੱਗਾ ਵੀ ਉਹ ਚੱਲ ਵੀ ਗਿਆ। ਮੈਨੂੰ ਇੰਨਾ ਕਿਤੇ ਗੁੱਸਾ ਕਿ ਇੱਥੋਂ ਤੱਕ ਨਹੀਂ ਆਇਆ।
ਆਉਣਾ ਚਾਹੀਦਾ ਸੀ। ਮੈਂ ਤਾਂ ਇਹ ਗੱਲ ਕਹਿੰਦੀ ਆ ਕਿ ਚਲੋ ਹੱਕ ਬਣਦਾ ਸੀ, ਜਿੰਨੀ ਛੁੱਟੀ ਮਰਜ਼ੀ ਥੋੜ੍ਹੀ ਸੀ, ਭੈਣ ਕੋਲ ਪਹਿਲਾਂ ਆਉਂਦਾ। ਪਰ ਚਲੋ ਹੁਣ ਕੀ ਕਹਿ ਸਕਦੇ ਆ।
ਭਾਵੇਂ ਸਾਰੀ ਦਿਹਾੜੀ ਆ ਜਾਂਦੇ ਜੇ ਨਹੀਂ ਰਾਤ ਦਾ ਤੇ।
ਵੇਖੋ ਮਾਸੀ ਜੀ, ਜੇ ਸਾਡੀ ਸੁਣਦੇ ਹੋਣ ਜਾਂ ਸਾਡੇ ਨਾਲ ਰਲ ਕੇ ਚੱਲਦੇ ਹੋਣ ਤੇ ਸਾਨੂੰ ਆਪਣਾ ਬੱਚਾ ਇੱਥੇ ਭੇਜਣ ਦੀ ਕੀ ਲੋੜ ਸੀ? ਗਾੜੀ ਤੁਸੀਂ ਆਪ ਸਮਝਦਾਰ ਹੋ, ਸਾਡੇ ਨਾਲੋਂ ਜ਼ਿਆਦਾ ਉਮਰ ਹੰਢਾਈ ਆ।
ਇਹੋ ਤੇ ਮੈਂ ਤੇਰੇ ਨਾਲ ਫੋਲਣੇ ਫੋਲੇ ਆ।
ਗੱਲ ਤਾਂ ਮੰਨੇ ਦੀ ਹੁੰਦੀ ਹੈ ਨਾ, ਜੇ ਕੋਈ ਮੰਨੇ ਤੇ।
ਮੈਂ ਤੇ ਉਦਾਂ ਹੀ ਗੱਲ ਕਰਨ ਡਈ ਆ, ਇਹਦੇ ਵਿੱਚ ਤੁਹਾਡਾ ਵੀ ਕੀ ਕਸੂਰ ਵਾ? ਉਹਦੀ ਮੰਨੇ ਦੀ ਗੱਲ ਵਾ ਨਾ।
ਮੰਮੀ, ਰਾਜਵੀਰ ਆਉਣ ਵਾਲਾ ਹੋਣਾ ਤੇ ਜੋਬਨ ਹਵੇਲੀ ਆ, ਤੇ ਚੱਲ ਜੋ, ਰ- ਰਸਤਾ ਬੜਾ ਵਗਦਾ ਵਾ। ਮੈਂ ਕਿਹਾ ਫਿਰ ਉਹਨੂੰ ਵੀ ਲਿਆਓ, ਗੌਰਵ ਤੇ ਆ ਗਿਆ ਵਾ।
ਜੋਬਨ ਕਿੱਥੇ ਚੱਲ ਗਿਆ?
ਉਹ ਹਵੇਲੀ ਪੱਠੇ ਪਾਉਣ ਗਏ ਆ।
ਹੁਣ ਮੈਨੂੰ ਲਿਆਉਣਾ ਪਊ ਫਿਰ।
ਆਹੋ ਕਹਿੰਦਾ।
ਇੰਨਾ ਬੜਾ ਸੁੱਖ ਤੁਹਾਡੇ ਇੱਥੇ ਬੱਸਾਂ ਆ ਜਾਂਦੀਆਂ ਬੂਹੇ ਗਾੜੀ।
ਆਹੋ, ਲਾਗੇ ਆ ਜਾਂਦੀ। ਆਹੋ, ਵੇਖਿਆ ਹੀ ਜੇ ਕਿਤੇ ਗੋਪੀ ਮੇਰੇ ਕੋਲ ਹੋ ਜਾਂਦਾ ਵੀਰ ਤੇ ਮੈਨੂੰ ਇਹਦੇ ਤਾਨੇ ਮਿਹਣੇ ਤੇ ਨਾ ਸੁਣਨੇ ਪੈਂਦੇ। ਨਿੱਤ ਤਾਨੇ ਮਿਹਣੇ ਮਾਰਦੀ ਆ ਵੀ ਤੇਰਾ ਭਰਾ ਬਾਹਰੋਂ ਆਇਆ, ਅਸੀਂ ਤੇ ਆਖਿਆ ਸੀ ਆਹ ਲੈ ਹੋਣਾ ਰਾਜਵੀਰ ਲਈ, ਆਹ ਲੈ ਹੋਣਾ, ਤੇ ਉਹੋ ਜਿਹੀ ਸੋਹਣੀ ਆ, ਉਹਨੂੰ ਮਾਸਾ ਚੜੀ ਲੱਥੀ ਨਹੀਂ ਆ। ਕਿਤੇ ਟੱਕਰੂਗੀ ਤੇ ਸੁਣਾ ਦਈ ਕਿ ਸੱਸ ਉਹਦੀ ਮਿਹਣੇ ਮਾਰਦੀ ਸੀ।
ਵੇਖ ਦਵਿੰਦਰ, ਗੁੱਸਾ ਉਹਨਾਂ ਦਾ ਹੈ ਵੀ ਜਾਇਜ਼ ਆ।
ਜਾ ਜਾਵੇ।
ਹੋਵੇ ਭਰਾ ਬਾਹਰੋਂ ਆਇਆ ਹੋਏ ਤੇ ਭੈਣ ਕੋ ਆਵੇ ਨਾ, ਇਦਾਂ ਹੋ ਕੇ ਚੱਲ ਜੇ ਤੇ ਗੱਲ ਵੀ ਬੜੀ ਸ਼ਰਮ ਦੀ ਆ।
ਉਹ ਤੁਹਾਡੀ ਤੇ ਮੈਂ ਗੱਲ ਮੰਨਦੀ ਆ ਵੀ ਚਲੋ ਜਿੱਦਾਂ ਦੇ ਹਾਲਾਤ ਚੱਲਣ ਡਏ ਆ ਘਰ ਦੇ, ਕਿੱਦਾਂ ਆਉਣਾ, ਖਰਚੇ ਨਹੀਂ ਮਾਣ ਹੈ।
ਚੱਲ ਹਾਲਾਤ ਹਾਲਾਤ ਤੇ ਚੱਲ ਜਿੱਦਾਂ ਦੇ ਵੀ ਹੋਣ, ਮਾੜੀ ਚੰਗੀ ਰੋਟੀ ਹਰ ਕੋਈ ਆਪਣੇ ਘਰ ਖਾਂਦਾ, ਪਰ ਆਈ ਜਾਈਦਾ ਤਾਂ ਹੈ ਨਾ, ਏਦਾਂ ਬੁਰੇ ਲੱਗੀਦਾ ਵਾ।
ਪਰ ਭੈਣ ਭਰਾ
ਤੇ ਜਦੋਂ ਕੋਈ ਕਵੇ ਮੂੰਹ ਤੇ ਤੇ ਫਿਰ ਸੁਣਨੀਆਂ ਪੈਂਦੀਆਂ, ਜਦੋਂ ਆਪ ਬੰਦਾ ਝੂਠਾ ਹੋਵੇ ਤੇ ਕੀ ਕਵੇ।
ਹਾਂ ਗਲਤ ਗੱਲ ਆ ਉਹਦੇ ਵਾਸਤੇ ਵੀ। ਤੇ ਵੇਖ ਲਾ, ਮੈਂ ਚੇਚਾ ਕਹਿ ਕੇ ਆਈ ਹਾਂ ਵੀ ਵੀਰ ਜੀ ਛੁੱਟੀ ਹੈਗੀ ਆ, ਤਾਂ ਹਾਂ ਹੈਗੀ ਦਸ ਪੰਦਰਾਂ, ਜੇ ਦਸ ਪੰਦਰਾਂ ਦਿਨ ਦੀ ਛੁੱਟੀ ਹੈਗੀ ਤੇ ਤੂੰ ਮੈਨੂੰ ਇੱਕ ਰਾਤ ਨਾ ਰਹਿੰਦਾ, ਦਿਨੇ ਦਿਨੇ ਮਿਲ ਜਾਂਦਾ।
ਆਹੋ, ਬੰਦਾ ਘੜੀ ਦੇ ਘੜੀ ਹੋ ਜਾਂਦਾ ਵਾ।
ਉਹ ਫੱਫੇ ਕੁੱਟਣੀ ਫੱਫੇ ਕੁੱਟਣੀ ਨਹੀਂ ਆਉਣ ਦਿੱਤਾ ਹੋਣਾ, ਸਿੱਧੀ ਗੱਲ ਆ ਜਿਹੜੀ। ਹਾਂ
ਹੱਦ ਹੀ ਹੋਈ ਆ ਤਾਂ ਸੋਨੀ ਵਾਲੀ ਵੀ, ਬੰਦੇ ਨੂੰ ਥੋੜ੍ਹੀ ਜਿਹੀ ਸੋਚ ਰੱਖਣੀ ਚਾਹੀਦੀ ਆ।
ਆਹ ਅੱਜ ਰਾਤ ਰਹੋਗੇ ਤੁਸੀਂ?
ਨਹੀਂ ਨਹੀਂ ਦਵਿੰਦਰ, ਤੁਹਾਨੂੰ ਮੇਰੇ ਬੀਜੀ ਦਾ ਪਤਾ ਹੀ ਉਦੋਂ ਕੋਲ ਕਿਹੜਾ ਕੁਛ ਹੁੰਦਾ ਵਾ। ਤੇ ਮੈਂ ਇਹਨੂੰ ਮਿਲਣਾ ਸੀ ਗੌਰਵ ਨੂੰ, ਬੜਾ ਹੀ ਜੀਅ ਕਰਨ ਡਿਆ ਸੀ। ਤੇ ਕੋਈ ਨਹੀਂ, ਜਿੱਦਣ ਤੇਰੇ ਵੀਰ ਆਉਣਗੇ ਨਾਲ, ਉਦਣ ਰਾਤ ਰਹਿ ਪਾਂਗੇ।
ਆਹੋ, ਰਾਤ ਰਿਹੋ। ਤੇ ਹੁਣ ਮੈਂ ਤੁਹਾਨੂੰ ਨਾਲੇ ਇੱਕ ਗੱਲ ਕਹਿਣ ਡਈ, ਜਾਣ ਲੱਗਿਆ ਨਾ ਗੌਰਵ ਨੂੰ ਮਿਲ ਕੇ ਨਾ ਜਾਇਓ।
ਆਹੋ,
ਮੈਂ ਮਸਾਂ ਹੀ ਉਹਦਾ ਜੀ ਲਾਇਆ, ਮਸਾਂ ਹੀ। ਹੁਣ ਮੈਂ ਟਿਊਸ਼ਨ ਤੇ ਤੋਰ ਦੇਣਾ ਵਾ।
ਮੈਨੂੰ ਕਹਿਣ ਡਿਆ ਵੀ ਨਾਲ ਜਾਣਾ।
ਤੇ ਏਦਾਂ ਕਹਿੰਦਾ ਵਾ, ਤੇ ਤਾਂ ਹੀ ਮੈਂ ਹੁਣ ਚੋਨੀ ਚਾਕਲੇਟ ਬਿਸਕੁਟ ਵਗੈਰਾ ਦੇ ਕੇ ਤੇ ਟਿਊਸ਼ਨ ਤੇ ਦੋਵਾਂ ਨੂੰ ਘੱਲ ਦੇਣਾ ਵਾ।
ਆਹੋ,
ਤੇ ਤੁਸੀਂ ਜੇ ਮਿਲ ਕੇ ਗਏ ਤੇ ਫਿਰ ਰਾਤ ਨਿਆਣਾ ਹੋ ਕੇ ਲਊ, ਫਿਰ ਮੇਰੇ ਕੋਲ ਵੀ ਨਹੀਂ ਜਰਿਆ ਜਾਂਦਾ। ਹੁਣ ਤੇ ਮਸਾਂ ਘੁਲਿਆ ਮਿਲਿਆ ਸਾਡੇ ਨਾਲ, ਤੇ ਮੈਂ ਰੋਟੀ ਬਣਾ ਲਾਂ।
ਚੱਲ ਨਹੀਂ ਮਿਲਦੀ ਮੈਂ, ਕੋਈ ਗੱਲ ਨੀ। ਹਾਏ ਨਹੀਂ ਦਵਿੰਦਰ, ਨਿੱਕੇ ਨਿੱਕੇ ਦਿਨ ਵਾ, ਆਉਣ ਲੱਗਾ ਰੋਟੀ ਖਾਧੀ, ਹੁਣ ਜੇ ਚਾਹ ਪੀ ਲਈ ਤੂੰ, ਚਾਹ ਫੇਰ ਪਿਆਲ ਦੇਣੀ ਮੈਨੂੰ।
ਸਮੋਸੇ ਆਉਣ ਲੱ ਸਮੋਸੇ ਆਉਣ ਲੱਗੇ, ਬਸ ਉਹਨੂੰ ਲੈ ਕੇ ਆ ਜਾਣਾ।
ਆਹ ਤੇ ਬਸ ਫਿਰ ਰੋਟੀ ਨਾ ਬਣਾਈ।
ਲੈ ਸਬਜ਼ੀ ਸੁਬਜ਼ੀ ਤਿਆਰ ਕਰ ਲੈਣੀ ਉਹਨੇ ਚਿਰ।
ਹਾਏ ਨਹੀਂ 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 ਨਹੀਂ, ਥੋੜੇ ਟਾਈਮ ਲਈ ਆਈ ਆ।
ਹਾਂ, ਅੱਛਾ।